ਉਹ ਭਰਾਵਾ, ਅੱਜ ਕੱਲ੍ਹ ਸਾਰਿਆਂ ਦੇ ਨਾਨਕੇ ਮੁੱਲ ਦੇ ਹੀ ਆ। ਜਿੰਨੇ ਅਸੀਂ ਪੈਸੇ ਹੱਥ 'ਚ ਹੁੰਦੇ ਜਾਂਦੇ ਹਾਂ, ਜਿਵੇਂ ਅਸੀਂ ਜ਼ਿਮੀਂਦਾਰ ਤਕੜੇ ਹੁੰਦੇ ਜਾਂਦੇ ਹਾਂ, ਸਾਡੇ ਸਾਰਿਆਂ ਦੇ ਨਾਨਕੇ ਮੁੱਲ ਦੇ ਆ।
ਹਾਂਜੀ। ਇਹ ਕੀ ਗੱਲ ਬਣੀ ਜੀ, ਸਾਰਿਆਂ ਦੇ ਮੁੱਲ ਦੇ ਨਾਨਕੇ ਕਿਵੇਂ?
ਸਾਰਿਆਂ ਦੇ ਨਾਨਕੇ ਇਉਂ ਮੁੱਲ ਦੇ ਆ ਵੀ ਜਿਵੇਂ ਜਿਵੇਂ ਅਸੀਂ ਪੈਸੇ, ਪਹਿਲਾਂ ਜਿਵੇਂ ਵਿਆਹ ਹੁੰਦੇ ਸੀ, ਮੰਨ ਲਾ ਆਪਣੇ ਬਾਪੂਆਂ ਦੇ ਵਿਆਹ ਹੋਇਆ, ਆਪਣੇ ਦਾਦਿਆਂ ਦੇ ਵਿਆਹ ਹੋਇਆ, ਦਾਦੀਆਂ ਸੀ, ਆਪਣੀਆਂ ਮਾਵਾਂ ਸੀ, ਉਦੋਂ ਨਾਨਕੇ ਸਾਡੇ ਆਪਦੇ ਸੀ, ਉਹਨਾਂ ਦੇ ਵਿੱਚ ਸਾਡਾ ਆਪਦਾ ਡੀ ਐਨ ਏ ਸੀ, ਆਪਦਾ ਖੂਨ ਸੀ ਉਹ।
ਹਾਂਜੀ। ਹਾਂਜੀ। ਠੀਕ ਆ। ਹਾਂਜੀ ਹਾਂਜੀ।
ਮੈਨੂੰ ਉਹ ਕਹਿੰਦੇ ਵੀ ਜਿਹੜਾ ਮਤਲਬ ਆਪਣੀਆਂ ਸੁਰਤਾਂ ਤੋਂ ਪਹਿਲਾਂ ਆਉਂਦੇ ਸੀ ਨਾ ਨਾਨਕੇ, ਉਹ ਊਠਾਂ 'ਤੇ, ਬਲਦ ਗੱਡਿਆਂ 'ਤੇ ਆਉਂਦੇ ਹੁੰਦੇ ਸੀ।
ਹਾਂਜੀ। ਹਾਂਜੀ। ਠੀਕ, ਉਦੋਂ ਇਹੋ ਜਿਹੇ ਹੀ ਸਾਧਨ ਸੀ।
ਹਾਂ, ਸਾਧਨ ਇਹੋ ਜਿਹੇ ਸੀਗੇ। ਅਤੇ ਉਹ ਕਹਿੰਦੇ ਜਦੋਂ ਹੱਦ 'ਤੇ ਆ ਜਾਂਦੇ ਸੀ ਨਾ, ਮਤਲਬ ਵਿਆਹ ਵਾਲੇ ਪਿੰਡ ਦੀ ਹੱਦ 'ਤੇ ਆ ਜਾਂਦੇ ਸੀ, ਅਤੇ ਉਹ ਆਪਦੀਆਂ ਕੁੜੀ ਦਾ ਨਾਂ ਲੈ ਕੇ, ਜਿਵੇਂ ਆਪਣੀਆਂ ਮਾਵਾਂ ਜਾਂ ਦਾਦੀਆਂ ਸੀ, ਉਹਨਾਂ ਦਾ ਨਾਂ ਲੈ ਕੇ ਬੰਬੀਹਾ ਬਣਾਉਣ ਲੱਗ ਜਾਂਦੇ ਸੀ।
ਹਾਂਜੀ। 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 ਅੱਛਾ।
ਫਲਾਨੀ ਕੁੜੀ ਦੇ ਬਾਰ ਬੰਬੀਹਾ ਬੋਲੇ, ਹੈ ਨਾ।
ਹਾਂਜੀ ਹਾਂਜੀ। ਹਾਂ।
ਅਤੇ ਹੁਣ ਤਾਂ ਭਰਾਵਾ ਉਹ ਨਾਨਕੇ ਖਤਮ ਹੋ ਗਏ। ਹੁਣ ਤਾਂ ਜਿਉਂ ਜਿਉਂ ਅਸੀਂ ਤਕੜੇ ਹੁੰਦੇ ਜਾਂਦੇ ਹਾਂ, ਜਿਉਂ ਜਿਉਂ ਬਾਹਰਲੇ ਮੁਲਕਾਂ ਤੁਰੇ ਜਾਂਦੇ, ਸਾਡੇ ਨਾਨਕੇ ਇੱਕ ਕਮਰੇ 'ਚ ਹੋ ਗਏ ਸਾਰਿਆਂ ਦੇ।
ਇੱਕ ਕਮਰੇ 'ਚ ਕਿਵੇਂ ਜੀ? ਇਹ ਤਾਂ
ਇੱਕ ਕਮਰੇ 'ਚ ਇਉਂ ਆ ਨਾ ਵੀ ਜਦੋਂ ਹੁਣ ਉਹ ਨਾਨਕੇ ਆਉਂਦੇ ਸੀ, ਸਾਡੇ ਆਪਣੇ ਨਾਨਕੇ ਸੀ, ਹੈ ਨਾ, ਆਪਣਾ ਰਿਸ਼ਤਾ ਸੀਗਾ, ਅਤੇ ਉਦੋਂ ਉਹਨਾਂ ਨੇ ਕੀ ਕਰਨਾ, ਸਾਡੀਆਂ ਮਾਮੀਆਂ, ਸਾਡੀਆਂ ਮਾਸੀਆਂ, ਪਹਿਲਾਂ ਸਾਡੇ ਨਾਨੇ ਦੋ ਦੋ ਤਿੰਨ ਤਿੰਨ ਭਾਈ ਹੁੰਦੇ ਸੀਗੇ, ਉਹਦੇ ਵਿੱਚ ਸਾਡੀਆਂ ਮਾਸੀਆਂ ਹੋਣੀਆਂ, ਮਾਮੀਆਂ ਹੋਣੀਆਂ, ਹੋਰ ਰਿਸ਼ਤੇਦਾਰ ਹੋਣੇ, ਇਕੱਠੇ ਇਕੱਠੇ ਬਹੁਤ ਜਾਣੇ ਹੋ ਜਾਂਦੇ ਸੀਗੇ, ਵੱਡਾ ਪਰਿਵਾਰ ਹੁੰਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ, ਹਾਂਜੀ। ਹਾਂ। ਵੱਡਾ ਪਰਿਵਾਰ ਸੀਗਾ ਪੂਰਾ।
ਹੁਣ ਤਾਂ ਜਦੋਂ ਇੱਕ ਮੁੰਡਾ ਹੋਇਆ ਨਹੀਂ ਤਾਂ ਕੰਮ ਖਤਮ, ਕਿੱਥੋਂ ਮਾਸੀ ਆਊ ਅਤੇ ਕਿੱਥੋਂ ਭੂਆ ਦੀਆਂ ਗੱਲਾਂ ਛੱਡੋ, ਕਿੱਥੋਂ ਹੋਣਗੇ ਰਿਸ਼ਤੇ?
ਹਾਂਜੀ। ਨਹੀਂ ਆਉਣਗੇ, ਹਾਂਜੀ ਹਾਂਜੀ ਹਾਂ।
ਹਾਂਜੀ। ਅੱਛਾ, ਦੂਜੀ ਗੱਲ ਇਹ ਆ ਵੀ ਜਿਹੜੇ ਉਹ ਨਾਨਕੇ ਸੀਗੇ, ਉਹ ਸਾਡੀਆਂ ਮਾਸੀ ਨੇ ਜਾਂ ਮਾਮੀ ਨੇ ਜਿਹੜੀ ਸਣ ਨਹੀਂ ਹੁੰਦੀ ਸਣ, ਸਣ ਦੀ ਦਾੜੀ ਬਣਾ ਲੈਣੀ, ਹੈਂ, ਅਤੇ ਹਾਂ ਸਣ ਦੀ ਦਾੜੀ ਬਣਾ ਲੈਣੀ ਅਤੇ ਉੱਤੇ ਫੁਲਕਾਰੀ ਲੈਣੀ, ਘੱਗਰਾ ਜਿਹਾ ਪਾ ਲੈਣਾ, ਚਾਦਰਾ ਬੰਨ੍ਹ ਕੇ ਸਾਧ ਸਾਧਨੀ ਬਣ ਜਾਣਾ, ਡਾਂਗ ਆਏ ਹੱਥ 'ਚ ਫੜੀ ਹੋਣੀ, ਸਾਧ ਸਾਧਨੀ ਬਣ ਕੇ ਜਾਗੋ ਕੱਢਣੀ, ਜਿੰਨੀਆਂ ਉਸ ਪਿੰਡ ਦੀਆਂ ਕੁੜੀਆਂ ਹੋਣੀਆਂ ਸਾਰਿਆਂ ਦੇ ਘਰੇ ਜਾਗੋ ਲੈ ਕੇ ਜਾਣੀ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ। ਹਾਂ, ਆਪਾਂ ਦੇਖਦੇ ਰਹੇ ਹਾਂ। ਹਾਂ। ਹੱਥ 'ਚ ਸੁੱਟ ਡਾਂਗ ਫੜ ਲੈਣੀ ਸੁੱਟ, ਹਾਂ। ਹਾਂਜੀ ਹਾਂਜੀ। ਹਾਂ। ਹਾਂਜੀ। ਹਾਂਜੀ ਹਾਂਜੀ।
ਰਾਹ 'ਚ ਕਿਸੇ ਦਾ ਗੱਡਾ ਮੂਧਾ ਮਾਰਤਾ, ਕਿਸੇ ਦਾ ਪਰਨਾਲਾ ਪੱਟਤਾ, ਕੱਚੇ ਘਰ ਹੁੰਦੇ ਸੀ ਨਾ, ਅਤੇ ਪਰਨਾਲੇ ਦੂਜੇ ਸੀਗੇ ਪੀਪਿਆਂ ਦੇ ਬਣਾ ਬਣਾ ਲਾਏ ਵੇ, ਅਤੇ ਕਿਸੇ ਦਾ ਪਰਨਾਲਾ ਪੱਟਤਾ ਅਤੇ ਤੁਰੀਆਂ ਜਾਂਦੀਆਂ, ਮਤਲਬ ਕਿਸੇ ਸੇਠ ਦੀ ਦੁਕਾਨ 'ਚ ਵੜ ਗਈਆਂ, ਕੋਈ ਖਾਣ ਵਾਲੀ ਚੀਜ਼ ਚੱਕ ਲਈ, ਚਾਰ ਉਹਨੂੰ ਟੀਚਰਾਂ ਕਰਤੀਆਂ।
ਹਾਂਜੀ। ਕੱਚੇ ਘਰ ਹੁੰਦੇ, ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਚੱਕ ਲਈ, ਹਾਂਜੀ ਹਾਂਜੀ।
ਆਹ ਸਾਡਾ ਸੱਭਿਆਚਾਰ ਸੀ ਪਹਿਲਾਂ।
ਹਾਂਜੀ। ਬਾਕੀ ਉਦੋਂ ਆਨੰਦ ਸੀਗਾ ਜੀ, ਹੁਣ ਵਾਂਗੂ ਰੌਲਾ ਰੱਪਾ ਨਹੀਂ ਸੀ ਨਾ।
ਨਹੀਂ ਨਹੀਂ ਨਹੀਂ, ਲੋਕੀ ਲੜਦੇ ਨਹੀਂ ਸੀ।
ਹਾਂ।
ਫਿਰ ਅੱਛਾ, ਜਿਹਦੇ ਘਰੇ ਜਾਣਾ ਉਹਦੇ ਘਰੋਂ ਹਾਰੇ 'ਚੋਂ ਚੱਕਣੀ ਤੌੜੀ ਦੁੱਧ ਵਾਲੀ, ਉਹ ਦੁੱਧ ਪੀ ਜਾਣਾ, ਪਾ ਕੇ ਗਲਾਸਾਂ 'ਚ ਜਾਂ ਬਾਟੀਆਂ 'ਚ ਪਾ ਕੇ ਦੁੱਧ ਪੀ ਜਾਣਾ।
ਹਾਂਜੀ। ਹਾਂਜੀ। ਹਾਂ। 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 ਸਾਰਾ, ਹਾਂਜੀ।
ਹੁਣ ਤਾਂ ਯਾਰ ਨਾਨਕੇ ਇਉਂ ਮੁੱਲ ਦੇ ਆ ਵੀ ਜਿਉਂ ਜਿਉਂ ਅਸੀਂ ਤਕੜੇ ਹੁੰਦੇ ਜਾਂਦੇ ਹਾਂ, ਪਹਿਲੀ ਗੱਲ ਸਾਡੀਆਂ ਮਾਮੀਆਂ ਮਾਸੀਆਂ ਮੁੱਕ ਗਈਆਂ, ਰਿਸ਼ਤੇ ਹੀ ਖਤਮ ਹੋ ਗਏ, ਘੱਟ ਹੋ ਗਏ।
ਹਾਂਜੀ। ਹਾਂਜੀ। ਹਾਂ ਹਾਂਜੀ, ਪਰਿਵਾਰ ਸੁੰਗੜ ਗਏ ਨਾ।
ਦੂ ਹਾਂ, ਪਰਿਵਾਰ ਸੁੰਗੜ ਗਏ। ਦੂਜੀ ਗੱਲ ਆ, ਜਿਹੜੇ ਹੁਣ ਆਏ ਆਏ ਲੱਗ ਜਾਂਦੇ ਆ ਬਾਹਰ ਜਾ ਕੇ, ਸਾਡੇ ਤਾਂ ਉਹੀ ਨਾਨਕੇ ਬਣ ਗਏ ਸਾਰਿਆਂ ਦੇ।
ਹਾਂਜੀ, ਹੁਣ ਤਾਂ ਉਹੀ ਹੁੰਦੇ ਆ ਮੂਹਰੇ ਤਾਂ। ਹਾਂ।
ਆਪਦੇ ਪਿੰਡ ਦੇ ਮੈਨੂੰ ਪਤਾ ਵੀ ਸਾਡੇ ਪਿੰਡ ਦੇ ਵਿੱਚੋਂ ਇੱਕੋ ਹੀ, ਸਾਡੇ ਨੇੜੇ ਸ਼ਹਿਰ ਦੇ ਵਿੱਚ ਇੱਕੋ ਹੀ ਕਮਰੇ 'ਚ ਰਹਿੰਦੇ ਆ ਸਾਰੇ, ਸਾਰੇ ਪਿੰਡ 'ਚ ਉਹੀ ਆਉਂਦੇ ਆ। ਕੋਈ ਵੀਹ ਹਜ਼ਾਰ ਲੈ ਕੇ ਨਾਨਕੇ ਬਣਾ ਲੈਂਦਾ, ਕੋਈ ਪੱਚੀ ਹਜ਼ਾਰ ਲੈ ਕੇ ਨਾਨਕੇ, ਨਾਨਕੇ ਮੁੱਲ ਦੇ ਹੀ ਰਹਿ ਗਏ ਸਾਡੇ,
ਹਾਂਜੀ। ਹਾਂਜੀ ਹਾਂਜੀ। ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਹਾਂ, ਹਾਂਜੀ ਹਾਂਜੀ।
ਹੈਂ। ਬਾਕੀ ਸਾਡਾ ਮੋਹ ਪਿਆਰ ਘੱਟ ਗਿਆ।
ਮੋਹ ਪਿਆਰ ਤਾਂ ਫਿਰ ਘਟਣਾ ਹੀ ਹੈ ਜੀ, ਹਾਂਜੀ।
ਮੋਹ ਪਿਆਰ ਸਾਡਾ ਘਟ ਗਿਆ, ਨਾਨਕੇ ਸਾਡੇ ਮੁੱਲ ਦੇ ਹੋ ਗਏ ਭਰਾਵਾ।
ਹਾਂਜੀ।
ਤੇ ਇਸ ਕਰਕੇ ਜਿਹੜਾ ਹੁਣ ਹੁਣ ਦਾ ਸੱਭਿਆਚਾਰ ਤੇ ਹੁਣ ਉਹ ਸੱਭਿਆਚਾਰ ਉਹ ਬਹੁਤ ਫਰਕ ਹੈ।
ਫਰਕ ਆ ਜੀ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਾਡਾ ਮਤਲਬ ਹੁਣ ਤਾਂ ਵਿਆਹ ਲਾ ਲਓ ਵੀ ਵਿਆਹ ਬਾਹਲੇ ਦਿਨ ਚੱਲਦਾ, ਉਦੋਂ ਖਰਚੇ ਬਾਹਲੇ ਆ।
ਖਰਚੇ ਬਾਹਲੇ ਆ।
ਅੱਜ ਇੱਕ ਦਿਨ ਜਾਗੋ ਕਰ ਲਓ, ਕੱਲ੍ਹ ਨੂੰ ਦਮ ਲਵਾਂਗੇ, ਪਰਸੋਂ ਆਪਾਂ ਫੇਰ ਕੋਈ ਪ੍ਰੋਗਰਾਮ ਕਰ ਲਾਂਗੇ, ਫੇਰ ਇੱਕ ਦਿਨ ਸਾਡੇ ਕੋਲ, ਫੇਰ ਇੱਕ ਦਿਨ ਪ੍ਰੋਗਰਾਮ ਕਰ ਲਾਂਗੇ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ।
ਤੇ ਹੁਣ ਰਿਸ਼ਤੇਦਾਰ ਆ ਜਿਹੜੇ ਉਹ ਵੀ ਆਉਣੇ ਆ, ਅਗਲਾ ਕਹਿੰਦਾ ਯਾਰ ਹੁਣ ਕਿੰਨੇ ਕੁ ਵਾਰੀ ਤੁਰੇ ਫਿਰਾਂਗੇ। ਜਿੰਨਾ ਚਿਰ ਦਸ ਦਾ ਫੇਰਾ ਸਾਡਾ ਸਾਂਝ ਸੀਗੀ, ਜਿਹੜੇ ਹੁਣ ਮੰਨ ਲਓ ਮੰਜੇ ਲੀੜੇ ਇਕੱਠੇ ਕਰਦੇ ਸੀ, ਉਹ ਸਾਡੀ ਇੱਕ ਸਾਂਝ ਹੀ ਸੀ ਪਰ ਹੈ ਨਾ, ਭਾਈਚਾਰਾ ਸੀ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਉਹ ਹਾਂ, ਬਹੁਤ ਭਾਈਚਾਰਾ ਸੀ, ਹਾਂਜੀ।
ਜੇ ਅਸੀਂ ਦੁੱਧ ਫੜਾਉਂਦੇ ਸੀ ਇੱਕ ਦੂਜੇ ਦੇ, ਉਹ ਭਾਈਚਾਰਾ ਹੀ ਸੀ। ਹੁਣ ਮੰਨ ਲਓ ਅੱਜ ਜੇ ਹੁਣ ਕੋਈ ਪੱਚੀ ਜਾਂ ਤੀਹ ਲੱਖ ਮਤਲਬ ਪੈਸੇ ਲਾਉਂਦਾ ਹੈ ਨਾ, ਤੇ ਉਹ ਜੇ ਦਸ ਵੀਹ ਹਜ਼ਾਰ ਰੁਪਈਆ ਦੁੱਧ ਲੈ ਲੂ, ਕੋਈ ਫਰਕ ਤਾਂ ਪੈਣਾ ਨਹੀਂ, ਵਿੱਚੇ ਗਿਣੇ ਜਾਣਾ, ਪਰ ਸਾਂਝ ਨਹੀਂ ਨਾ।
ਭਾਈਚਾਰਾ ਸੀ, ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਫਰਕ, ਹਾਂਜੀ, ਸਾਂਝ ਨਹੀਂ, ਹਾਂਜੀ, ਆਪਸੀ ਉਹ ਭਾਈਚਾਰਕ ਸਾਂਝ ਤਾਂ ਖਤਮ ਹੋ ਗਈ।
ਭਾਈਚਾਰਕ ਸਾਂਝ ਤਾਂ ਦੋਨੇ ਦੋਨੇ ਹੀ ਚੀਜ਼ਾਂ ਸੀ, ਮੰਜੇ ਬਿਸਤਰੇ ਲਾਉਣੇ ਤੇ ਦੁੱਧ ਫੜਾਉਣਾ।
ਹੂੰ। ਹਾਂ, ਜਦੋਂ ਹੁਣ ਮੰਜੇ ਬਿਸਤਰੇ ਇਕੱਠੇ ਕਰਨੇ ਜੀ, ਸਾਰੇ ਭੈਣ ਭਰਾ ਆਂਢੀ ਗੁਆਂਢੀ ਇਕੱਠੇ ਹੋਣੇ ਜੀ, ਗਾਂਹ ਫਿਰ ਸਾਰੇ ਪਿੰਡ 'ਚ ਆਪਾਂ ਮਿਲਣਾ ਜੀ, ਚਾਚੀਆਂ ਤਾਈਆਂ ਨੂੰ ਜਾ ਕੇ ਉਹਨਾਂ ਨੂੰ ਬੁਲਾਉਣਾ ਹੈਂ ਜੀ।
ਹਾਂ ਹਾਂ। ਅੱਛਾ, ਹੁਣ ਤੇ ਸਾਰੇ ਭਾਈ ਸਾਹਿਬ ਖਤਮ ਹੋ ਗਿਆ ਕੰਮ। ਇਸ ਵਾਸਤੇ ਜਿਹੜੇ ਹੁਣ ਨਾਨਕੇ ਆ ਸਾਡੇ ਉਹ ਵੀ ਮੁੱਲ ਦੇ ਹੋ ਗਏ, ਤੇ ਜਿਹੜੇ ਰਿਸ਼ਤੇ ਆ ਉਹ ਵੀ ਮੁੱਲ ਦੇ ਹੋ ਗਏ।
ਹਾਂਜੀ। ਹਾਂਜੀ।
ਜਿਹਦੇ ਕੋਲੇ ਚਾਰ ਪੈਸੇ ਆ ਜਾਂਦਾ ਜਾਂ ਜਿਹਦਾ ਕੋਈ ਲੋਟ ਆ ਜਾਂਦਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਉਹ ਮੈਨੂੰ ਕੋਈ ਆਪਣੇ ਸਾਡੇ ਪਿੰਡ ਦਾ ਬੰਦਾ ਟੱਕਰਿਆ, ਉਹ ਕਹਿੰਦਾ ਮੈਂ ਗਿਆ ਰਿਸ਼ਤੇਦਾਰੀ ਦੇ ਵਿੱਚ, ਕਹਿੰਦਾ ਵੀ ਉਹਨਾਂ ਸਾਰਾ ਪਰਿਵਾਰ ਬਾਹਰ ਆ, ਬਾਹਰ ਆ ਤੇ ਕਹਿੰਦਾ ਭਾਈ ਹੁਣ ਜਿੱਥੇ ਆਪਾਂ ਆਪਣਾ ਰਿਸ਼ਤੇਦਾਰੀ ਉਹ ਆਂਢ ਗੁਆਂਢ ਨੂੰ ਜਾਣਦੇ ਤਾਂ ਹੁੰਦੇ ਆ।
ਹਾਂਜੀ। ਅੱਛਾ ਜੀ। ਠੀਕ ਆ। ਹਾਂਜੀ ਹਾਂਜੀ।
ਤੇ ਉਹ ਕਹਿੰਦਾ ਮੈਂ ਉਹਦਾ ਪਤਾ ਲਿਆ ਬਜ਼ੁਰਗਾਂ ਦਾ, ਮਾਈ ਤੇ ਉਹ ਆਪ ਬਜ਼ੁਰਗ ਰਹਿੰਦੇ ਆ, ਦੂਜੇ ਪਰਿਵਾਰ ਬਾਹਰ, ਤੇ ਮੁੰਡੇ ਦਾ ਵਿਆਹ ਸੀ, ਕਹਿੰਦਾ ਬਾਹਰੋਂ ਆਏ।
ਅੱਛਾ। ਠੀਕ ਆ।
ਤੇ ਕਹਿੰਦਾ ਮੈਂ ਉਹਨੂੰ ਮਿਲ ਕੇ ਜਦੋਂ ਬਾਹਰ 'ਚ ਖੜਾ ਤੇ ਕਹਿੰਦਾ ਮੈਨੂੰ ਗੁਆਂਢੀਆਂ ਦੇ ਮੁੰਡੇ ਨੇ ਬਾਜ ਮਾਰ ਲਈ, ਮੈਨੂੰ ਕਹਿੰਦਾ ਆ ਜਾ ਬਾਈ ਚਾਹ ਚੂਹ ਬਣਾਉਣੀ ਆ।
ਹਾਂਜੀ ਹਾਂਜੀ। ਠੀਕ ਆ। ਹਾਂਜੀ।
ਕਹਿੰਦਾ ਮੈਂ ਆਖਿਆ, ਮੈਂ ਜਾ ਵੜਿਆ। ਕਹਿੰਦਾ ਕਿ ਮੈਂ ਆਖਿਆ ਵੀ ਕਿਵੇਂ ਆ?
ਹਾਂ।
ਉਹ ਕਹਿੰਦਾ ਵੀ ਠੀਕ ਆ। ਕਹਿੰਦਾ ਮੈਨੂੰ ਚਾਹ ਚੂਹ ਪਿਆਈ। ਇਹ ਕਿ ਉਹ ਮੁੰਡਾ ਜਿਹੜਾ ਬਾਹਰੋਂ ਆਇਆ ਸੀਗਾ ਇਹਨਾਂ ਦਾ ਮਤਲਬ ਉਹਦੀਆਂ ਉਹ ਗੱਲਾਂ ਕਰਨ ਲੱਗ ਗਿਆ, ਉਹ ਵਿਆਹ ਕਰਾ ਕੇ ਗਿਆ ਸੀ।
ਹਾਂਜੀ। ਹਾਂਜੀ, ਠੀਕ
ਉਹ ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਯਾਰ ਤੂੰ ਵਿਆਹ 'ਚ ਨਹੀਂ ਦਿਸਦਾ।
ਹਾਂਜੀ।
ਉਹ ਕਹਿੰਦਾ ਯਾਰ ਬਾਈ ਮੈਨੂੰ ਸੱਦਿਆ ਹੀ ਨਹੀਂ ਇਹਨਾਂ ਨੇ।
ਹਾਂ। ਅੱਛਾ।
ਕਿ ਮੈਂ ਕਿਹਾ ਯਾਰ ਅੱਗੇ ਤਾਂ ਤੂੰ ਮੂਹਰੇ ਹੋਣਾ। ਉਹ ਕਹਿੰਦਾ ਯਾਰ ਬਾਈ ਇਹਦੇ ਨਾਲ ਤਾਂ ਮੇਰਾ ਕੋਈ ਨਹੀਂ ਸੀਗਾ, ਇਹਦਾ ਕਹਿੰਦਾ ਬਾਹਰੋਂ ਮੈਨੂੰ ਫੋਨ ਵੀ ਕਰ ਦਿੰਦਾ ਸੀਗਾ ਵੀ ਬੇਬੇ ਬਾਪੂ ਦੀ ਵਿੜਕ ਰੱਖੀ ਯਾਰ, ਦਵਾਈ ਦਵੂਈ ਦਵਾ ਲਈ ਜੇ ਢਿੱਲ ਮੱਠ ਹੋਈ ਹੈ ਨਾ, ਜੇ ਕੋਈ ਬੱਲਬ ਸੜ ਜਾਣਾ ਤਾਂ ਵੀ ਮੈਨੂੰ ਫੋਨ ਆਉਣਾ, ਲਾ ਕੇ ਆਈ ਬੱਲਬ।
ਹਾਂ। ਹਾਂ। ਠੀਕ ਆ। ਹਾਂਜੀ। ਆ ਵੀ ਹਾਂ ਹਾਂ ਹਾਂ।
ਤੇ ਕਹਿੰਦਾ ਫਿਰ ਸਾਡੇ ਇੱਕ ਗੁਆਂਢੀਆਂ ਦਾ ਹੋਰ ਮੁੰਡਾ ਇਹਦੇ ਨਾਲ ਸੀਗਾ ਉੱਧਰ ਬਾਹਰ, ਕਹਿੰਦਾ ਕਈ ਦਿਨ ਤੱਕ ਕਹਿੰਦਾ ਮੈਨੂੰ ਨਾਲ ਲਈ ਫਿਰਦਾ ਰਿਹਾ ਵਿਆਹ ਤੋਂ ਪਹਿਲਾਂ।
ਅੱਛਾ। ਹਾਂ ਹਾਂ।
ਫਿਰ ਕਹਿੰਦਾ ਜਦੋਂ ਉਹ ਆ ਗਿਆ ਬਾਹਰਲਾ, ਉਹਦੇ ਨਾਲ ਕਹਿੰਦਾ ਮੇਰੇ ਕੋਈ ਮਾੜੀ ਮੋਟੀ ਹੋਣੀ ਆ ਗੁੱਸਾ ਗਿੱਲਾ।
ਮਤਭੇਦ ਹੁੰਦਾ ਕੋਈ, ਹਾਂ।
ਉਹ ਕਹਿੰਦਾ ਜਦੋਂ ਉਹ ਆ ਗਿਆ ਫਿਰ ਕਹਿੰਦਾ ਮੈਨੂੰ ਛੱਡ ਗਿਆ, ਉਹਨੂੰ ਨਾਲ ਲੈ ਲਿਆ।
ਅੱਛਾ।
ਤੇ ਕਹਿੰਦਾ ਫਿਰ ਅਸੀਂ ਭਾਈ ਬਾਰੇ ਗਏ ਨਹੀਂ। ਕਹਿੰਦਾ ਹੁਣ ਤੇਰੇ ਸਾਹਮਣੇ ਕਹਿੰਦਾ ਵੀ ਇਹਨਾਂ ਦਾ ਅਸੀਂ ਗੋਹਾ ਕੂੜਾ ਵੀ ਸੁੱਟਦੇ ਰਹੇ ਹਾਂ, ਸਾਰਾ ਕੰਮ ਕਰਦੇ ਰਹੇ ਹਾਂ।
ਸਾਰਾ ਕਰਦੇ ਰਹੇ ਆ ਕੰਮ ਕਾਰ, ਹਾਂ। ਹਾਂਜੀ।
ਤੇ ਪਰ ਕਹਿੰਦਾ ਬਈ ਅੱਜ ਕੱਲ੍ਹ ਮੋਹ ਹੈ ਨਹੀਂ। ਇਹ ਗੱਲ ਸਹੀ ਹੈ, ਉਹ ਉਹ ਬੰਦੇ ਦੀ ਵੀ ਸਹੀ ਹੈ, ਮਤਲਬ ਤਾਂ ਹੀ ਹੈ।
ਹਾਂ, ਮਤਲਬ ਤਾਂ ਹੀ ਹੈ ਜੀ। ਹਾਂ।
ਤੇ ਇਹ ਨਹੀਂ ਪਤਾ ਵੀ ਮਤਲਬ ਉਹਨਾਂ ਨੂੰ ਇਹਦਾ ਪਤਾ ਨਹੀਂ ਵੀ ਸਾਡਾ ਉੱਥੋਂ ਵਾਲੀ ਤਾਂ ਹਜਾਜ ਪੂਰੀ ਜਾਂਦੇ, ਜਿੱਦੇ ਇੱਥੇ ਕੋਈ ਲੋੜ ਪੈ ਗਈ ਤੇ ਉਦੋਂ ਫਿਰ ਕੌਣ ਖੜੂਗਾ, ਹੈ ਕਿ ਨਾ?
ਹਾਂਜੀ, ਉੱਦਾਂ ਕੌਣ ਖੜੂਗਾ।
ਇਹ ਗੱਲਾਂ ਵੀ ਭਰਾਵਾ ਚਲੋ ਜਿਵੇਂ ਮਾਹੌਲ ਬਦਲਦਾ ਜਾਂਦਾ, ਲੋਕ ਬਦਲਦੇ ਜਾਂਦੇ ਆ।
ਹਾਂਜੀ ਹਾਂਜੀ।
ਚਲੋ ਵੇਖੀ ਜਾਊਗੀ ਜਿਵੇਂ ਹੋਊਗੀ ਹੁਣ।